ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਦੇ 8ਵੇਂ ਵਲੌਗ ਉੱਤੇ ਸਵਾਗਤ ਹੈ ਜੀ। ਜੇ ਤੁਹਾਨੂੰ ਇਹ ਚੈਨਲ ਵਧੀਆ ਲੱਗਾ ਤਾਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨੋਟੀਫਿਕੇਸ਼ਨਸ ਨੂੰ ਵੀ ਹਮੇਸ਼ਾ ਔਨ ਰੱਖਣਾ। ਅੱਜ ਅਸੀਂ ਬਾਬਾ ਗੁਰਦਿੱਤਾ ਜੀ ਸਾਖੀ ਪੜ੍ਹਾਂਗੇ ਜੀ। ਚਲੋ ਸ਼ੁਰੂ ਕਰਦੇ ਹਾਂ। ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸਾਹਿਬਜ਼ਾਦਿਆਂ ਵਿੱਚੋਂ ਸਭ ਤੋਂ ਵੱਡੇ ਸਨ। ਉਹਨਾਂ ਦਾ ਜਨਮ 1613 ਈਸਵੀ ਸੰਮਤ 1670 ਨੂੰ ਹੋਇਆ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਗੁਰੂ ਘਰ ਦੀ ਮਰਿਆਦਾ ਅਨੁਸਾਰ ਧਾਰਮਿਕ ਤੇ ਸ਼ਸਤਰ ਵਿੱਦਿਆ ਸਿਖਾਈ। ਗੁਰੂ ਸਾਹਿਬ ਜੀ ਦੀ ਉੱਤਮ ਸਿੱਖਿਆ ਸਦਕਾ ਬਾਬਾ ਗੁਰਦਿੱਤਾ ਜੀ ਆਮ ਕਰਕੇ ਗੁਰਬਾਣੀ ਦਾ ਪਾਠ ਤੇ ਪ੍ਰਭੂ ਦੀ ਭਗਤੀ ਦੇ ਆਹਰ ਵਿੱਚ ਲੱਗੇ ਰਹਿੰਦੇ ਸਨ। ਗੁਰਬਾਣੀ ਦੇ ਨਿਰੰਤਰ ਜਾਪ ਸਦਕਾ ਉਹਨਾਂ ਦਾ ਸੁਭਾਅ ਪੂਰਨ ਸਾਧੂ ਸੰਤਾਂ ਵਾਲਾ ਸੀ। ਇੱਕ ਗੱਲ ਉਹਨਾਂ ਵਿੱਚ ਬੜੀ ਅਨੋਖੀ ਤੇ ਸਭ ਨੂੰ ਪ੍ਰਭਾਵਿਤ ਕਰਨ ਵਾਲੀ ਸੀ ਕਿ ਉਹਨਾਂ ਦੀ ਸ਼ਕਲ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਬੜੀ ਮਿਲਦੀ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਪਹਾੜੀ ਇਲਾਕੇ ਦਾ ਦੌਰਾ ਕੀਤਾ। ਉਸ ਸਮੇਂ ਬਾਬਾ ਗੁਰਦਿੱਤਾ ਜੀ ਵੀ ਉਹਨਾਂ ਦੇ ਨਾਲ ਸਨ ਤੇ ਉਹਨਾਂ ਦੀ ਉਮਰ ਉਸ ਵੇਲੇ 14 ਸਾਲ ਦੀ ਸੀ। ਗੁਰੂ ਸਾਹਿਬ ਜੀ ਨੇ ਇਸ ਦੌਰੇ ਦੌਰਾਨ ਕੀਰਤਪੁਰ ਨਗਰ ਵਸਾਇਆ ਤੇ ਉਸ ਨਗਰ ਦੀ ਨੀਂਹ ਗੁਰੂ ਜੀ ਨੇ ਬਾਬਾ ਗੁਰਦਿੱਤਾ ਜੀ ਕੋਲੋਂ ਰਖਵਾਈ ਸੀ।
ਕੀਰਤਪੁਰ ਨਗਰ ਦੇ ਨੇੜੇ ਹੀ ਇੱਕ ਰੱਬ ਦਾ ਪਿਆਰਾ ਮੁਸਲਮਾਨ ਫਕੀਰ ਰਹਿੰਦਾ ਸੀ। ਉਸ ਦਾ ਨਾਂ ਪੀਰ ਬੁੱਧਨ ਸ਼ਾਹ ਜੀ ਸੀ। ਉਹ ਪੀਰ ਬਹੁਤ ਬਜ਼ੁਰਗ ਸੀ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਉਸ ਥਾਂ ਤੇ ਰਹਿ ਰਿਹਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਉਸ ਫਕੀਰ ਦੇ ਡੇਰੇ ਤੇ ਗਏ। ਫਕੀਰ ਨੇ ਗੁਰੂ ਜੀ ਦਾ ਬੜਾ ਸਤਿਕਾਰ ਕੀਤਾ ਤੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੀਆਂ ਬੱਕਰੀਆਂ ਦਾ ਦੁੱਧ ਛਕਣ ਲਈ ਦਿੱਤਾ ਸੀ। ਪਰ ਗੁਰੂ ਜੀ ਨੇ ਕਿਹਾ ਸੀ, ਪੀਰ ਜੀ ਫਿਰ ਛਕਾਂਗੇ। ਪੀਰ ਬੁੱਧਨ ਸ਼ਾਹ ਜੀ ਨੂੰ ਪਤਾ ਲੱਗਣ ਤੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੱਦੀ ਨਸ਼ੀਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਹਨ, ਉਹ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਗੁਰੂ ਜੀ ਨੂੰ ਪ੍ਰੇਮ ਨਾਲ ਨਮਸਕਾਰ ਕਰਕੇ ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਫਿਰ ਦਰਸ਼ਨ ਦੇਣ ਤੇ ਮੇਰੇ ਕੋਲੋਂ ਦੁੱਧ ਛਕਣ ਦਾ ਇਕਰਾਰ ਕੀਤਾ ਹੈ। ਮੈਂ ਅੱਜ ਤੀਕ ਉਹਨਾਂ ਨੂੰ ਉਡੀਕ ਰਿਹਾ ਹਾਂ। ਆਪ ਜੀ ਉਹਨਾਂ ਦਾ ਹੀ ਸਰੂਪ ਹੋ। ਉਹਨਾਂ ਦਾ ਇਕਰਾਰ ਪੂਰਾ ਕਰਦੇ ਹੋਏ ਉਹਨਾਂ ਦੇ ਰੂਪ ਵਿੱਚ ਦਰਸ਼ਨ ਦਿਓ ਤੇ ਦੁੱਧ ਛਕ ਕੇ ਮੈਨੂੰ ਨਿਹਾਲ ਕਰੋ। ਪੀਰ ਜੀ ਦੀ ਸ਼ਰਧਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਇਕਰਾਰ ਪੂਰਾ ਕਰਨ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਨੂੰ ਆਖਣ ਲੱਗੇ, ਪੁੱਤਰ ਜੀ, ਪੀਰ ਜੀ ਦੀ ਇੱਛਾ ਪੂਰੀ ਕਰੋ। ਗੁਰੂ ਜੀ ਦੇ ਹੁਕਮ ਅਨੁਸਾਰ ਬਾਬਾ ਗੁਰਦਿੱਤਾ ਜੀ ਨੇ ਉਹੋ ਜਿਹੀ ਪੁਸ਼ਾਕ ਪਹਿਨ ਲਈ ਜਿਹੋ ਜਿਹੀ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਨਿਆ ਕਰਦੇ ਸਨ।
ਬਾਬਾ ਗੁਰਦਿੱਤਾ ਜੀ ਜਦੋਂ ਪੀਰ ਜੀ ਦੇ ਸਾਹਮਣੇ ਗਏ ਤਾਂ ਪੀਰ ਜੀ ਉਹਨਾਂ ਨੂੰ ਦੇਖ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਹ ਰੂਪ ਜਾਪੇ, ਜਿਸ ਰੂਪ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਈ ਸਾਲ ਪਹਿਲਾਂ ਉਹਨਾਂ ਨੂੰ ਮਿਲੇ ਸਨ। ਪੀਰ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਚਰਨੀਂ ਪੈ ਕੇ ਨਮਸਕਾਰ ਕੀਤੀ ਤੇ ਦੁੱਧ ਦਾ ਛੰਨਾ ਲਿਆ ਕੇ ਛਕਾਇਆ ਤੇ ਕਿਹਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਆਪ ਜੀ ਨੇ ਆਪਣਾ ਇਕਰਾਰ ਪੂਰਾ ਕਰਕੇ ਤੇ ਮੇਰੀ ਇੱਛਾ ਪੂਰੀ ਕਰਕੇ ਮੈਨੂੰ ਨਿਹਾਲ ਕਰ ਦਿੱਤਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋ ਸਾਹਿਬਜ਼ਾਦੇ ਸਨ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ। ਬਾਬਾ ਸ਼੍ਰੀ ਚੰਦ ਨੇ ਉਦਾਸੀ ਸੰਪਰਦਾ ਸ਼ੁਰੂ ਕੀਤੀ। ਉਹ ਬਾਰਠ ਨਾਂ ਦੇ ਇੱਕ ਪਿੰਡ ਵਿੱਚ ਰਿਹਾ ਕਰਦੇ ਸਨ, ਜੋ ਡੇਰਾ ਬਾਬਾ ਨਾਨਕ ਤੋਂ 21 ਕਿਲੋਮੀਟਰ ਦੀ ਦੂਰੀ ਤੇ ਤਹਿਸੀਲ ਪਠਾਨਕੋਟ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ। ਬਾਬਾ ਸ਼੍ਰੀ ਚੰਦ ਜੀ ਆਮ ਕਰਕੇ ਸਾਧੂਆਂ ਮਹਾਤਮਾ ਵਾਂਗ ਸਿਰ ਤੇ ਇੱਕ ਟੋਪੀ ਪਹਿਨਿਆ ਕਰਦੇ ਸਨ, ਜਿਸ ਦੇ ਦੁਆਲੇ ਇੱਕ ਰੱਸੀ ਲਪੇਟੀ ਹੋਈ ਹੁੰਦੀ ਸੀ। ਇਹ ਰੱਸੀ ਗੁੱਤ ਵਾਂਗੂੰ ਗੁੰਦੀ ਹੋਈ ਹੁੰਦੀ ਸੀ। ਇਸ ਨੂੰ ਸੇਲੀ ਕਹਿੰਦੇ ਸਨ, ਜਾਂ ਇਉਂ ਕਹਿ ਲਵੋ ਕਿ ਬਾਬਾ ਸ਼੍ਰੀ ਚੰਦ ਜੀ ਸੇਲੀ ਟੋਪੀ ਪਹਿਨਿਆ ਕਰਦੇ ਸਨ। ਇੱਕ ਵਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਸ਼੍ਰੀ ਚੰਦ ਨੂੰ ਮਿਲਣ ਲਈ ਬਾਰਠ ਪਿੰਡ ਵਿੱਚ ਗਏ। ਬਾਬਾ ਗੁਰਦਿੱਤਾ ਜੀ ਵੀ ਉਹਨਾਂ ਦੇ ਨਾਲ ਸਨ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਸਾਹਿਬ ਜੀ ਦਾ ਬੜਾ ਸਤਿਕਾਰ ਕੀਤਾ। ਉਹ ਗੁਰੂ ਸਾਹਿਬ ਜੀ ਨਾਲ ਕਾਫੀ ਦੇਰ ਵਿਚਾਰ ਵਟਾਂਦਰਾ ਕਰਦੇ ਰਹੇ।
ਬਾਬਾ ਜੀ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਆਪ ਜੀ ਦੇ ਕਿੰਨੇ ਸਾਹਿਬਜ਼ਾਦੇ ਹਨ? ਗੁਰੂ ਜੀ, ਅਕਾਲ ਪੁਰਖ ਦੇ ਬਖਸ਼ਿਸ਼ ਕੀਤੇ ਹੋਏ ਪੰਜ ਪੁੱਤਰ ਹਨ। ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਕਿਹਾ, ਅੱਛਾ, ਫਿਰ ਤਾਂ ਅਕਾਲ ਪੁਰਖ ਦੀ ਬੜੀ ਮਿਹਰ ਹੈ, ਪਰ ਪੰਜ ਆਪਣੇ ਹੀ ਬਣਾਏ ਰੱਖਣੇ ਹਨ ਜਾਂ ਕੋਈ ਸਾਨੂੰ ਵੀ ਦਿਓ। ਗੁਰੂ ਜੀ ਆਖਣ ਲੱਗੇ, ਬਾਬਾ ਜੀ, ਆਪ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਿਬਜ਼ਾਦੇ ਹੋ, ਇਸ ਲਈ ਤੁਸੀਂ ਸਾਡੇ ਲਈ ਸਤਿਕਾਰਤਕ ਹੋ। ਜਿਵੇਂ ਆਪ ਜੀ ਦੀ ਆਗਿਆ ਹੋਵੇ, ਅਸੀਂ ਉਵੇਂ ਹੀ ਕਰ ਲਵਾਂਗੇ। ਬਾਬਾ ਸ਼੍ਰੀ ਚੰਦ ਜੀ ਆਖਣ ਲੱਗੇ, ਤਾਂ ਠੀਕ ਹੈ, ਫਿਰ ਇੱਕ ਸਾਨੂੰ ਦੇ ਦਿਓ। ਗੁਰੂ ਜੀ ਅੱਗੋਂ ਆਖਣ ਲੱਗੇ, ਠੀਕ ਹੈ ਸ਼੍ਰੀ ਬਾਬਾ ਜੀ, ਜਿਵੇਂ ਆਪ ਜੀ ਦੀ ਆਗਿਆ ਹੈ, ਇਸ ਵੇਲੇ ਵੱਡਾ ਸਾਹਿਬਜ਼ਾਦਾ ਬਾਬਾ ਗੁਰਦਿੱਤਾ ਜੀ ਸਾਡੇ ਨਾਲ ਹੈ। ਇਹ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਇਸ ਨੂੰ ਅੱਜ ਤੋਂ ਆਪਣਾ ਹੀ ਪੁੱਤਰ ਸਮਝੋ ਤੇ ਇਸ ਤੋਂ ਜੋ ਚਾਹੋ ਸੇਵਾ ਲਵੋ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਠੀਕ ਹੈ, ਤਾਂ ਫਿਰ ਇਹ ਬਾਲਕ ਅੱਜ ਤੋਂ ਸਾਡਾ ਹੋਇਆ, ਅਸੀਂ ਇਸ ਤੋਂ ਬੜੀ ਉੱਤਮ ਸੇਵਾ ਲੈਣੀ ਹੈ। ਬਾਬਾ ਸ਼੍ਰੀ ਚੰਦ ਨੇ ਬੜੀ ਪ੍ਰਸੰਨਤਾ ਨਾਲ ਆਪਣੀ ਸੇਲੀ ਟੋਪੀ ਸਿਰ ਤੋਂ ਲਾਹ ਕੇ ਬਾਬਾ ਗੁਰਦਿੱਤਾ ਜੀ ਦੇ ਸਿਰ ਤੇ ਪਹਿਨਾ ਦਿੱਤੀ ਤੇ ਨਾਲ ਹੀ ਕਿਹਾ, ਗੁਰੂ ਸਾਹਿਬ ਜੀ, ਗੁਰਗੱਦੀ ਤਾਂ ਅੱਗੇ ਹੀ ਤੁਹਾਡੇ ਕੋਲ ਹੈ ਤੇ ਸਾਡੇ ਪਾਸ ਜੋ ਥੋੜ੍ਹਾ ਬਹੁਤ ਤਪ ਤੇ ਫਕੀਰੀ ਸੀ, ਇਹ ਵੀ ਅੱਜ ਤੋਂ ਸਾਡੇ ਹਵਾਲੇ ਹੈ। ਇਸ ਤਰ੍ਹਾਂ ਬਾਬਾ ਗੁਰਦਿੱਤਾ ਜੀ ਗੁਰੂ ਪਿਤਾ ਜੀ ਦੀ ਆਗਿਆ ਅਨੁਸਾਰ ਬਾਬਾ ਸ਼੍ਰੀ ਚੰਦ ਜੀ ਦੇ ਚੇਲੇ ਬਣ ਗਏ ਤੇ ਬਾਬਾ ਸ਼੍ਰੀ ਚੰਦ ਤੋਂ ਬਾਅਦ ਉਹਨਾਂ ਦੀ ਆਗਿਆ ਅਨੁਸਾਰ ਉਦਾਸੀ ਮੱਤ ਦੇ ਮੁਖੀ ਬਣੇ। ਗੁਰੂ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ, ਪੁੱਤਰ ਜੀ, ਪੂਰੀ ਤਨਦੇਹੀ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦਾ ਪ੍ਰਚਾਰ ਕਰੋ। ਇਸ ਕੰਮ ਲਈ ਉੱਚੇ ਸੁੱਚੇ ਜੀਵਨ ਵਾਲੇ ਉਦਾਸੀ ਸਾਧੂ ਚੁਣੋ ਤੇ ਉਹਨਾਂ ਨੂੰ ਖਾਸ-ਖਾਸ ਇਲਾਕਿਆਂ ਵਿੱਚ ਸਿੱਖੀ ਦੇ ਪ੍ਰਚਾਰ ਲਈ ਸਥਾਪਿਤ ਕਰੋ। ਗੁਰੂ ਸਾਹਿਬ ਜੀ ਦੀ ਆਗਿਆ ਅਨੁਸਾਰ ਬਾਬਾ ਗੁਰਦਿੱਤਾ ਜੀ ਨੇ ਉਦਾਸੀ ਸਾਧੂਆਂ ਰਾਹੀਂ ਸਿੱਖੀ ਦਾ ਖੂਬ ਪ੍ਰਚਾਰ ਕੀਤਾ। ਉਹਨਾਂ ਨੇ ਪ੍ਰਚਾਰ ਲਈ ਚਾਰ ਮੁੱਖ ਉਦਾਸੀ ਸਾਧੂ ਚੁਣੇ ਤੇ ਉਹਨਾਂ ਦੇ ਕੇਂਦਰ ਸਥਾਪਿਤ ਕੀਤੇ, ਜਿਨ੍ਹਾਂ ਨੂੰ ਚਾਰ ਧੂਣੇ ਵੀ ਕਿਹਾ ਜਾਂਦਾ ਹੈ। ਉਹਨਾਂ ਦੇ ਨਾਂ ਸਨ ਬਾਲੂ ਹਸਨਾ ਜੀ, ਅਲਮਸਤ ਜੀ, ਫੂਲ ਸ਼ਾਹ ਅਤੇ ਗੋਦਾ ਜੀ। ਇਹਨਾਂ ਸਭਨਾਂ ਨੇ ਬੜੀ ਲਗਨ ਤੇ ਉਤਸ਼ਾਹ ਨਾਲ ਸਿੱਖੀ ਦਾ ਪ੍ਰਚਾਰ ਕੀਤਾ। ਸੋ ਇਹ ਸੀ ਜੀ ਸਾਡੀ ਬਾਬਾ ਗੁਰਦਿੱਤਾ ਜੀ ਦੀ ਸਾਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।